ਅਸ਼ਰਫ ਜੀ ਟੀਮ ਦੇ ਨਾਲ ਆਇਆ, ਰਾਣੀ ਜੀ ਟੀਮ ਦੇ ਨਾਲ ਆਇਆ, ਸੰਤਰਾਮ ਜੀ ਆਪਣੀ ਟੀਮ ਦੇ ਨਾਲ ਆਇਆ, ਰਾਮ ਕੁਮਾਰ ਮਹਿੰਦਰਾ ਆਪਣੀ ਟੀਮ ਦੇ ਨਾਲ ਆਇਆ, ਸਤਨਾਮ ਸਿੰਘ ਜੀ, ਹਰਪਾਲ ਸਿੰਘ ਜੀ ਆਇਆ ਸਾਡੇ ਕੋਲ ਆਪਣੀ ਟੀਮ ਦੇ ਨਾਲ, ਸੁਰਿੰਦਰ ਸਿੰਘ ਕਲੇਰ ਜੀ ਆਏ ਆਪਣੀ ਟੀਮ ਦੇ ਨਾਲ, ਜਸਵੀਰ ਸਿੰਘ ਜੀ ਪ੍ਰਬੰਧਕ ਸਾਡੇ ਕੋਲ ਪਹੁੰਚੇ ਆਪਣੀ ਟੀਮ ਦੇ ਨਾਲ, ਰਾਮ ਕੁਮਾਰ ਜੀ ਆਪਣੀ ਟੀਮ ਦੇ ਨਾਲ ਆਇਆ, ਮਨਜੀਤ ਸਿੰਘ ਜੀ ਆਪਣੀ ਟੀਮ ਦੇ ਨਾਲ ਆਇਆ, ਸੀਨੀਅਰ ਵਾਈਸ ਪ੍ਰਧਾਨ ਨੇ ਬੀਸੀ ਏਕਤਾ ਮੰਚ ਦੇ, ਜਤਿੰਦਰ ਸਿੰਘ ਵਿਰਦੀ ਜੀ ਆਏ ਆਪਣੀ ਟੀਮ ਦੇ ਨਾਲ, ਜਗਜੀਤ ਸਿੰਘ ਜੀ ਗੁਰਦਾਸਪੁਰ ਤੋਂ ਆਏ ਆ, ਪਿੰਟਾ ਭਾਜੀ ਪਹੁੰਚ ਗਏ ਆ, ਕੁਲਦੀਪ ਮੱਲੀ ਜੀ ਆਪਣੀ ਟੀਮ ਦੇ ਨਾਲ ਆਏ ਆ। ਦਿਨ 'ਚ ਹੋਣ ਵਾਲੇ ਕੰਮ ਨਹੀਂ ਹੈਗੇ। ਸੋ ਤੁਸੀਂ ਸਾਰੇ ਲੀਡਰ ਹੋ, ਬਹੁਤ ਖੁਸ਼ੀ ਹੈ ਸਾਡੇ ਕੋਲ ਇੱਥੇ ਆਏ ਹੋ। ਔਰ ਸਾਡੇ ਜੋ ਨੈਕਸਟ ਬੁਲਾ ਰਿਹਾ ਹੁਣ ਮੈਂ ਉਹਨਾਂ ਨੂੰ ਆਵਾਜ਼ ਲਗਾਉਣਾ, ਜਸਪਾਲ ਖੰਡਾ ਜੀ ਫਿਰੋਜ਼ਪੁਰ ਤੋਂ ਸਾਡੇ ਦਰਮਿਆਨ ਆਏ ਆ। ਸਰ, ਪਲੀਜ਼ ਸਟੇਜ ਤੇ ਆਓ। ਬਹੁਤ ਸਮੇਂ ਦੀ ਆਪਾਂ ਇੱਕ ਬੜੇ ਨੋਬਲ ਕਾਜ਼ ਲਈ ਇਕੱਠੇ ਹੋਏ ਹਾਂ ਔਰ ਜੇ ਸਿਟਿੰਗ ਕਪੈਸਿਟੀ ਸਾਡੀ 2 ਘੰਟੇ ਤੋਂ ਘੱਟ, ਸੋ ਇਸ ਚੀਜ਼ ਦਾ ਧਿਆਨ ਰੱਖਿਆ ਜਾਏ। ਇਸੇ ਸੈਕਟਰੀ ਅੰਮ੍ਰਿਤਸਰ ਤੋਂ ਲਖਵਿੰਦਰ ਸਿੰਘ ਜੀ ਆਏ, ਅੰਮ੍ਰਿਤਸਰ ਤੋਂ ਲਖਵਿੰਦਰ ਸਿੰਘ ਜੀ, ਫਿਰ ਅੰਮ੍ਰਿਤਸਰ ਤੋਂ ਦੂਸਰੇ ਲਖਵਿੰਦਰ ਸਿੰਘ ਜੀ ਆਏ, ਉਹਨਾਂ ਦੇ ਨਾਲ ਨਾਲ ਸਾਹਿਬ ਸਿੰਘ ਨਾਮਧਾਰੀ ਜੀ ਆਏ, ਲਖਵਿੰਦਰ ਜੀ ਆਏ ਆ, ਮਾਝਾ ਜ਼ੋਨ ਦੇ ਪ੍ਰਧਾਨ ਆ ਜੀ, ਵੀਨਾ ਜੀ, ਬੈਨੀ ਕਲਿਆਣ ਆਪਣੀ ਟੀਮ ਦੇ ਨਾਲ ਆਇਆ, ਗੁੱਡੂ ਟੀਮ ਦੇ ਨਾਲ ਆਇਆ ਜੀ, ਅਸ਼ਰਫ ਜੀ ਟੀਮ ਦੇ ਨਾਲ ਆਇਆ, ਰਾਣੀ ਜੀ ਟੀਮ ਦੇ ਨਾਲ ਆਇਆ, ਆਪਣੀ ਟੀਮ ਦੇ ਨਾਲ ਆਇਆ, ਸਤਨਾਮ ਸਿੰਘ ਜੀ ਆਪਣੀ ਟੀਮ ਦੇ ਨਾਲ, ਐਡਵੋਕੇਟ ਹਰਪਾਲ ਸਿੰਘ ਜੀ ਆਇਆ ਸਾਡੇ ਕੋਲ ਆਪਣੀ ਟੀਮ ਦੇ ਨਾਲ, ਸੁਰਿੰਦਰ ਸਿੰਘ ਕਲੇਰ ਜੀ ਆਏ ਆਪਣੀ ਟੀਮ ਦੇ ਨਾਲ, ਜਸਵੀਰ ਸਿੰਘ ਜੀ ਪ੍ਰਬੰਧਕ ਸਾਡੇ ਕੋਲ ਪਹੁੰਚੇ ਆਪਣੀ ਟੀਮ ਦੇ ਨਾਲ, ਰਾਮ ਕੁਮਾਰ ਜੀ ਆਪਣੀ ਟੀਮ ਦੇ ਨਾਲ ਆਇਆ, ਮਨਜੀਤ ਸਿੰਘ ਜੀ ਆਪਣੀ ਟੀਮ ਦੇ ਨਾਲ ਆਇਆ, ਸੀਨੀਅਰ ਵਾਈਸ ਪ੍ਰਧਾਨ ਨੇ ਬੀਸੀ ਏਕਤਾ ਮੰਚ ਦੇ, ਜਤਿੰਦਰ ਸਿੰਘ ਵਿਰਦੀ ਜੀ ਆਏ ਆਪਣੀ ਟੀਮ ਦੇ ਨਾਲ, ਜਗਜੀਤ ਸਿੰਘ ਜੀ ਗੁਰਦਾਸਪੁਰ ਤੋਂ ਆਏ ਆ, ਪਿੰਟਾ ਭਾਜੀ ਪਹੁੰਚ ਗਏ ਆ, ਕੁਲਦੀਪ ਮੱਲੀ ਜੀ ਆਪਣੀ ਟੀਮ ਦੇ ਨਾਲ ਆਏ ਆ, ਸੁਰਜੀਤ ਸਿੰਘ ਮੱਲੀ ਜੀ ਆਪਣੀ ਟੀਮ ਦੇ ਨਾਲ ਆਏ ਆ। ਇਸ ਤਰ੍ਹਾਂ ਜੇ ਕਿਸੇ ਦਾ ਨਾਮ ਮੈਂ ਫਿਰ ਕਾਈਂਡਲੀ ਕਹਿ ਰਿਹਾ ਕਿ ਰਹਿ ਜੇ, ਪਲੀਜ਼ ਮਾਈਂਡ 'ਚ ਨਾ ਰੱਖਿਓ। ਅਸੀਂ ਕੋਸ਼ਿਸ਼ ਕਰਾਂਗੇ ਹਰ ਕਿਸੇ ਦਾ ਨਾਮ ਲਈਏ। ਅਸੀਂ ਹਰ ਕਿਸੇ ਨੂੰ ਰੈਕੋਗਨੀਸ਼ਨ ਇਸ ਸਟੇਜ ਤੋਂ ਜ਼ਰੂਰੀ ਹੈ, ਕਿਉਂਕਿ ਤੁਸੀਂ ਉਹ ਲੋਕ ਹੋ। ਇੱਕ ਸੈਕਿੰਡ। ਜਿਹੜਾ ਆਨਰ ਕਰਨ ਦਾ ਹੈਗਾ, ਇਹ ਲਾਸਟ ਰੱਖਿਆ, ਕਿਉਂਕਿ ਅਸੀਂ ਚਾਹੁੰਦੇ ਸੀ ਕਿ ਸਾਰੇ ਸਟੇਜ ਤੇ ਆ ਜਾਈਏ, ਕੋਈ ਗੱਲ ਨਹੀਂ ਹੈਗੀ। ਉਸ ਤੋਂ ਬਾਅਦ ਬੈਠਣਾ। ਸਾਰੇ ਮੇਰੀ ਬਾਤ ਸੁਣਦੇ ਆ। ਕੀਤਾ। ਧੰਨਵਾਦ ਜੀ, ਤੁਸੀਂ ਅਹੁਦਾ ਸੰਭਾਲਣ ਲਈ ਹਾਮੀ ਭਰੀ ਆ। ਉਹ ਕਹਿੰਦਾ ਕਿ ਹਾਂਜੀ, ਜੱਜ ਸਾਹਿਬ ਪਰਮਿੰਦਰਪਾਲ ਸਿੰਘ ਜੀ, ਰਿਟਾਇਰਡ ਸੈਸ਼ਨ ਜੱਜ, ਸਾਡੇ ਦਰਮਿਆਨ ਮੌਜੂਦ ਨੇ। ਮੋਦੀ ਸਾਹਿਬ ਮਿਠਾਈ। ਇਸ ਦੇ ਨਾਲ ਨਾਲ ਮਲਿਕ ਸਾਹਿਬ, बहुत शुक्रिया आपका, आपने समय निकाला है हमारे लिए। हाँ जी, हाँ जी, ਬਲਾਚੌਰ ਟੀਮ ਆਈ ਹੋਈ ਹੈ। ਹਾਂਜੀ, ਅੰਮ੍ਰਿਤਸਰ ਟੀਮ ਪਲੀਜ਼। ਬਲਾਚੌਰ ਵਾਲੇ ਹੋ ਗਏ ਜੀ, ਬਲਾਚੌਰ ਟੀਮ। ਹਾਂਜੀ, ਪਠਾਨਕੋਟ, ਪਲੀਜ਼ ਆ ਜਾਓ ਸਟੇਜ ਤੇ। ਨਿਰਮਲ ਸਿੰਘ ਸੋਖੀ ਜੀ, ਆ ਜਾਓ ਯਾਰ, ਆ ਜਾਓ, ਏਦਾਂ ਆ ਜਾਓ ਯਾਰ। ਆ ਜਾਓ। ਰਾਈ ਸਾਹਿਬ ਆਓ ਸਟੇਜ ਤੇ। ਮਲਿਕ ਸਾਹਿਬ, ਹਰਭਜਨ ਸਿੰਘ ਸੈਣੀ ਜੀ ਰਹਿ ਰਹੇ ਆ, ਕਾਈਂਡਲੀ ਧਿਆਨ ਦਿਓ ਜੀ। ਗੁਰਦਾਸਪੁਰ ਦੀ ਟੀਮ ਵੀ ਸਾਡੇ ਕੋਲ ਇੱਥੇ ਪਹੁੰਚੀ ਹੋਈ ਹੈ ਜੀ। ਟੀਮ ਆ ਜਾਓ ਜੀ। ਮਲਿਕ ਸਾਹਿਬ, ਆਪ ਹੀ ਨਜ਼ਰ ਮਾਰ ਲਓ ਪਲੀਜ਼।
ਫੈਡਰੇਸ਼ਨ ਦੀ ਟੀਮ ਉਹਨਾਂ ਦਾ ਸਨਮਾਨ ਕਰ ਰਹੀ ਹੈ। ਸਾਡੇ ਸਟੇਟ ਸੈਕਟਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਮੈਂ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਪੰਜਾਬ ਚੋਂ ਅਤੇ ਹੁਣ ਮੈਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਵਕਾਲਤ ਕਰ ਰਿਹਾ। ਮੈਂ ਸਾਡੇ ਪ੍ਰਧਾਨ ਸਾਹਿਬ ਸਰਦਾਰ ਕੁਲਵੰਤ ਸਿੰਘ ਮੱਲ੍ਹੀ ਦੀ ਕਹੀ ਹੋਈ ਗੱਲ ਨੂੰ ਹੀ ਅੱਗੇ ਤੋਰਨਾ ਚਾਹੁੰਦਾ ਕਿ ਪਛੜਾ ਵਰਗ ਅਤੇ ਦਲਿਤ ਸਮਾਜ, ਸ਼ਡਿਊਲਡ ਕਾਸਟ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਆਪਣੀ ਸਟਰੈਂਥ ਸ਼ੋ ਕਰੇਗਾ ਅਤੇ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਉਹਨਾਂ ਸਭ ਨੂੰ ਦੱਸੇਗਾ ਕਿ ਵੀ ਤੁਸੀਂ ਸਾਡੇ ਨਾਲ ਹਮੇਸ਼ਾ ਹੀ ਨਾਜਾਇਜ਼ ਕਰਦੇ ਰਹੇ ਹੋ ਅਤੇ ਹੁਣ ਅੱਜ ਤੋਂ ਬਾਅਦ ਅਸੀਂ ਆਪਣੇ ਨਾਲ ਕਿਸੇ ਵੀ ਤਰ੍ਹਾਂ ਦੀ ਨਾਜਾਇਜ਼ ਗੱਲ ਨਹੀਂ ਹੋਣ ਦਾਂਗੇ। ਹਰ ਤਰ੍ਹਾਂ ਦੀ ਆਪਣੀ ਬਣਦੀ ਹਿੱਸੇਦਾਰੀ ਉਹ ਅਸੀਂ ਲਵਾਂਗੇ। ਜੇ ਸਾਨੂੰ 6 ਮਹੀਨੇ ਵਿੱਚ ਲੱਗਿਆ ਕਿ ਇਹੋ ਜਿਹੀ ਹਿੱਸੇਦਾਰੀ ਸਾਨੂੰ ਨਹੀਂ ਮਿਲ ਰਹੀ, ਤਾਂ ਅਸੀਂ 6 ਮਹੀਨੇ ਬਾਅਦ ਆਪਣੇ ਸਮਾਜ ਨੂੰ ਹੋਰ ਸੰਗਠਿਤ ਕਰਕੇ ਇੱਕ ਪੰਜਾਬ ਦੀ ਇੱਕ ਦਲਿਤ ਸ਼ੋਸ਼ਿਤ ਪਾਰਟੀ ਦਾ ਇੱਕ ਅਸੀਂ ਸ਼ੁਰੂਆਤ ਕਰਾਂਗੇ।
ਮੈਂ ਕੁਲਵੰਤ ਸਿੰਘ ਮੱਲ੍ਹੀ, State President, All India Backward Classes Federation। ਅੱਜ ਦਾ ਜੋ ਅਸੀਂ ਸੈਮੀਨਾਰ ਕੀਤਾ ਹੈ, ਇਹ ਅਸੀਂ OBC ਵਰਗ ਦੇ ਸਮਾਜਿਕ ਨਿਆਂ ਵਾਸਤੇ ਕੀਤਾ ਹੈ। OBC ਵਰਗ ਜਿਹੜੇ ਭਾਰਤੀ ਸੰਵਿਧਾਨ ਦੇ ਅਨੁਸਾਰ ਇੱਕ ਵਰਗ ਵੱਖ-ਵੱਖ ਜਾਤਾਂ ਦਾ ਸਮੂਹ ਅਖਵਾਉਂਦਾ ਹੈ, ਪਰ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਇਸ ਵਰਗ ਨੂੰ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਪਛਾੜਿਆ। ਵਰਗ ਪਛੜਾ, ਲੇਕਿਨ ਪਛਾੜਿਆ। ਇਸ ਜਾਗਰਤੀ ਵਾਸਤੇ ਆਪਣੇ ਸਮਾਜ ਦੇ ਸਾਰੀਆਂ ਬਰਾਦਰੀਆਂ ਦੇ ਅੱਜ ਜਿਹੜੇ ਆਗੂ ਬੁੱਧੀਜੀਵੀ ਲੋਕ ਸਨ, ਅੱਜ ਉਹਨਾਂ ਨੂੰ ਅਸੀਂ ਇੱਥੇ ਬੁਲਾਇਆ ਤੇ ਆਪਣੇ ਹੱਕਾਂ, ਜਿਹੜੇ ਸਾਡੇ ਸੰਵਿਧਾਨਕ ਹੱਕ ਨੇ, ਉਹਨਾਂ ਲਈ ਅਸੀਂ ਮੰਥਨ ਕਰਨ ਵਾਸਤੇ ਇੱਕ ਸੈਮੀਨਾਰ, ਇੱਕ ਮੀਟਿੰਗ ਦੇ ਰੂਪ ਵਿੱਚ ਇਹਨੂੰ ਦਿੱਤਾ ਹੈ। ਅਸੀਂ ਪੰਜਾਬ ਸਰਕਾਰ ਜਿੰਨੀਆਂ ਅੱਜ ਮੌਜੂਦਾ ਜਿਹੜੀ ਇਸ ਸਰਕਾਰ ਨੂੰ ਵੀ 1.75 ਮਹੀਨੇ ਹੋ ਗਏ ਆ, ਆਮ ਪਾਰਟੀ ਦੀ ਸਰਕਾਰ, ਇਸ ਨੇ ਵੀ OBC ਵਰਗ ਨੂੰ ਪਛਾੜਿਆ ਹੀ। ਵੋਟ ਸਾਡੀ, ਰਾਜ ਇਹਨਾਂ ਦਾ। ਇਹ ਹੁਣ ਅਸੀਂ 2027 ਦੇ ਵਿੱਚ ਇੱਕ ਸਟ੍ਰੈਟਜੀ ਤਿਆਰ ਕਰਾਂਗੇ ਭਈ ਇਹ ਅਸੀਂ ਲੁੱਟ ਖਸੁੱਟ ਜਿਹੜੀ OBC ਵਰਗ, SC ਵਰਗ ਨਾਲ ਹੋ ਰਹੀ ਹੈ, ਅਸੀਂ ਨਹੀਂ ਹੋਣ। OBC ਵਰਗ ਉਹ ਵਰਗ ਨਹੀਂ ਰਹਿ ਗਿਆ। OBC ਵਰਗ ਇੱਕ ਜਾਗਰੂਕ ਵਰਗ ਹੈ, SC ਵਰਗ ਇੱਕ ਜਾਗਰੂਕ ਵਰਗ ਹੈ। ਅਸੀਂ ਪਛਾੜੇ ਹੋਏ ਲੋਕ ਜਿਹੜੇ ਆ, ਅਸੀਂ ਅੱਜ ਇਹ ਪ੍ਰਣ ਕੀਤਾ ਹੈ ਕਿ ਅਸੀਂ ਸਾਰੇ ਇਕੱਠੇ ਹੋਈਏ, ਇਕੱਠੇ ਹੋ ਕੇ ਆਪਣੀ ਜਿਹੜੀ ਆਵਾਜ਼ ਹੈ, ਇਹਨੂੰ ਬੁਲੰਦ ਕਰੀਏ।